Guru ravidas maharaj ਸਾਡੇ ਵਰਗੇ ਪਛੜੇ ਲੋਕਾਂ ਵਾਸਤੇ ਲੜਦੇ ਰਹੇ, ਸਾਨੂੰ ਬਰਾਬਰ ਹੱਕ ਦਿਵਾਇਆ ਤੇ ਉਹ ਸਾਡੇ ਵਾਸਤੇ ਗੁਰੂ ਹੀ ਨਹੀਂ, ਰੱਬ ਨੇ, ਭਗਵਾਨ ਨੇ, ਅਵਤਾਰ ਨੇ, ਸਭ ਕੁਝ ਨੇ। ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਦਰਸਾਉਂਦੀ ਫ਼ਿਲਮ ਚਮਾਰ ਸਾਬ ਬਹੁਤ ਜਲਦ ਮੈਂ ਤੇ ਮੇਰੀ ਟੀਮ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਦਿਖਾਇਆ ਜਾਵੇਗਾ ਕਿ Guru ravidas maharaj ਦੀਆਂ ਕੀ ਸਿੱਖਿਆਵਾਂ ਨੇ, ਕਿਹੜੇ ਰਸਤੇ ਤੇ ਉਹਨਾਂ ਸਾਨੂੰ ਪਾਇਆ ਆ, ਬੇਗਮਪੁਰਾ ਦਾ ਕੀ ਸੰਕਲਪ ਹੈ। ਇੱਕ ਸਾਫ਼ ਸੁਥਰੀ ਪਰਿਵਾਰਕ ਫਿਲਮ ਹੋਏਗੀ। ਪੰਜਾਬ ਦੇ ਹਾਲਾਤਾਂ ਨੂੰ ਵੀ ਦਰਸਾਇਆ ਗਿਆ ਹੈ। ਤੇ ਜਦੋਂ ਇਹ ਫਿਲਮ ਸ਼ੁਰੂ ਕੀਤੀ ਸੀ, ਕੁਝ ਲੋਕ ਡਰ ਕੇ ਫਿਲਮ ਦਾ ਹਿੱਸਾ ਨਹੀਂ ਬਣ ਸਕੇ, ਜਿਵੇਂ ਕਿ ਨੀਟੂ ਸ਼ਟਰਾਂ ਵਾਲਾ ਤੇ ਹੋਰ ਵੀ ਦੋ ਚਾਰ ਐਕਟਰ। ਪਰ ਇਹਦੇ ਵਿੱਚ ਅਸੀਂ ਕੁਝ ਗਲਤ ਨਹੀਂ ਦਿਖਾਇਆ। ਚਮਾਰ ਇੱਕ ਬ੍ਰਾਂਡ ਬਣ ਚੁੱਕਾ ਆ, ਵੱਡੇ ਵੱਡੇ ਗਾਣੇ ਚਮਾਰਾਂ ਤੇ ਆ ਚੁੱਕੇ ਆ। ਤੇ ਅਸੀਂ ਪਹਿਲੀ ਫਿਲਮ ਲੈ ਕੇ ਆ ਰਹੇ ਹਾਂ। ਮੈਂ ਵੀਰੋ ਸਾਥ ਚਾਹੀਦਾ, ਪੈਸਾ ਅਸੀਂ ਆਪਣੇ ਕੋਲੋਂ ਲਾਇਆ। ਇਹ ਨਾ ਹੋਵੇ ਕਿ ਸਾਡਾ ਪੈਸਾ ਵੀ ਨਾ ਵਾਪਸ ਆਵੇ, ਸਾਡਾ ਹੌਸਲਾ ਟੁੱਟ ਜਾਏ। ਸਾਡਾ ਸਾਥ ਦਵੋ, ਉਸ ਤੋਂ ਬਾਅਦ ਮੈਂ ਵੱਡੀ ਫਿਲਮ ਬਣਾਵਾਂਗਾ ਚਮਾਰ ਕੌਮ ਤੇ। Guru ravidas maharaj ਦੀ ਕਿਰਪਾ ਤੇ ਤੁਹਾਡਾ ਸਾਥ ਰਿਹਾ ਤੇ ਤੁਸੀਂ ਖੁਦ ਦੇਖੋਗੇ ਇੱਕ ਇਹੋ ਜਿਹੀ ਫਿਲਮ ਆ। ਜਿਹੜਾ ਜਿੰਨਾ ਪੁਰਾਣਾ ਸਿਨੇਮਾ ਸੁਨੇਮਾ ਜਿਹੜਾ 15 ਸਾਲਾਂ ਤੋਂ ਚੱਲ ਰਿਹਾ ਸੀ, ਇਹਦੀ ਕੋਈ ਵੈਲਿਊ ਨਹੀਂ ਰਹੇਗੀ ਇਸ ਫਿਲਮ ਸਾਹਮਣੇ। ਤੁਸੀਂ ਖੁਦ ਕਹੋਗੇ ਕਿ ਆਹ ਹੁੰਦੀਆਂ ਨੇ ਫਿਲਮਾਂ। ਤੇ ਵੀਰੋ ਸਾਥ ਦਵੋ, ਤੁਹਾਡਾ ਸਾਥ ਚਾਹੀਦਾ ਆ, ਕਿਉਂਕਿ ਇੱਕ ਅਲੱਗ ਜਿਹਾ ਕੰਟੈਂਟ ਆ। ਤੇ ਡਰ ਤਾਂ ਮੈਨੂੰ ਵੀ ਲੱਗਦਾ ਯਾਰ ਕੋਈ ਗੜਬੜ ਨਾ ਹੋਵੇ, ਪਰ ਮੈਂ ਰਿਸਕ ਲੈ ਲਿਆ ਆ ਔਰ ਮੈਂ ਜੋ ਰਿਸਕ ਲਿਆ ਉਹ ਤੁਹਾਡੇ ਵੀਰਾਂ ਭਰਾਵਾਂ ਦੇ ਸਿਰ ਤੇ ਹੀ ਲਿਆ ਆ। ਤੇ Guru ravidas maharaj ਦੇ ਮਤਲਬ ਇੱਕ ਵਿਸ਼ਵਾਸ ਤੇ ਲਿਆ ਕਿ ਮੈਂ ਇੱਕਦਮ ਸਫਲ ਹੋਵਾਂਗਾ ਤੇ ਮੇਰਾ ਵਾਲ ਵੀ ਵਿੰਗਾ ਨਹੀਂ ਹੋਵੇਗਾ ਤੇ ਮੇਰੀ ਫਿਲਮ ਲੱਗੇਗੀ, ਲੋਕ ਮੇਰੀ ਪ੍ਰਸ਼ੰਸਾ ਕਰਨਗੇ, ਕੁਝ ਹੋਰ ਲੋਕ ਕਹਿਣਗੇ ਕਿ ਬਣਾਓ ਫਿਲਮ, ਇਨਵੈਸਟ ਕਰਨਗੇ, ਫਿਰ ਮੈਂ ਵੱਡੀ ਫਿਲਮ ਬਣਾ ਪਾਵਾਂਗਾ। ਵੀਰੋ 12 ਸਾਲ ਲਾਏ ਫਿਲਮ ਮੇਕਿੰਗ ਸਿੱਖਣ ਵਾਸਤੇ, 12 ਸਾਲ ਹੈਦਰਾਬਾਦ, ਐਵੇਂ ਨਾ ਸਮਝਿਓ ਤੁਸੀਂ। ਤੇ ਪਹਿਲੋਂ ਯੂਪੀ ਵਾਲੇ ਜੱਟ ਬਣਾਈ ਸੀ, ਉਹ ਨਹੀਂ ਚੱਲ, ਪ੍ਰੋਬਲਮ ਹੋ ਗਈ, ਕੋਈ ਗੱਲ ਨਹੀਂ, ਪਰ ਇਹ ਇੱਕ ਅਲੱਗ ਕੰਟੈਂਟ ਤੇ ਮੈਂ ਫਿਲਮ ਲੈ ਕੇ ਆ ਰਿਹਾ ਹਾਂ। ਵੀਰੋ ਤੁਹਾਡਾ ਸਾਥ ਚਾਹੀਦਾ ਆ। ਸਾਰੇ ਚਮਾਰ ਕੌਮ, ਰਵਿਦਾਸੀ ਭਾਈਚਾਰਾ, ਬਹੁਤ ਪੈਸਾ ਤੁਹਾਡੇ ਕੋਲ, ਬਹੁਤ ਪਾਵਰ ਹੈ ਤੁਹਾਡੇ ਕੋਲ। ਤੇ ਮੈਂ ਇੱਕ ਇਹੋ ਜਿਹਾ ਕੰਟੈਂਟ ਲੈ ਕੇ ਆਇਆ ਹਾਂ ਕਿ ਤੁਹਾਡਾ ਸਾਥ ਮਿਲ ਜਾਏ ਤਾਂ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ। ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣਾ ਸਾਥ ਦਵੋ। ਲਵ you ਵੀਰੋ, ਲਵ you.